ਤਾਂ ਇੱਕ ਸਾਲ ਤੋਂ ਸੁਰਖੀਆਂ ਦੇ ਵਿੱਚ ਰਹੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜਾ ਇੱਕ ਹੋਰ ਵਿਵਾਦ ਸਾਹਮਣੇ ਆਇਆ। ਦਰਅਸਲ ਅਮਨਦੀਪ ਕੌਰ ਦੇ ਨਾਲ ਗ੍ਰਿਫਤਾਰ ਕੀਤੇ ਗਏ ਬਲਵਿੰਦਰ ਸਿੰਘ ਦੀ ਪਹਿਲੀ ਪਤਨੀ ਗੁਰਮੀਤ ਕੌਰ ਜਿਹੜੀ ਹੈ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਉਹ ਫਿਰ ਐਸਐਸਪੀ ਦਫ਼ਤਰ ਪਹੁੰਚੇ, ਜਿਸ ਦੇ ਵਿੱਚ ਉਸਨੇ ਇੱਕ ਵੱਡਾ ਬਿਆਨ ਦਿੱਤਾ। ਉਸਨੇ ਐਸਐਸਪੀ ਨੂੰ ਸ਼ਿਕਾਇਤ ਕੀਤੀ ਹੈ ਕਿ ਅਮਨਦੀਪ ਕੌਰ ਨੇ ਬਿਨਾਂ ਜੋ ਉਸਦੇ ਪਤੀ ਨੇ ਬਲਵਿੰਦਰ ਸਿੰਘ ਨੇ ਬਿਨਾਂ ਉਸ ਨੂੰ ਤਲਾਕ ਦਿੱਤੇ ਅਮਨਦੀਪ ਦੇ ਨਾਲ ਜਿਹੜਾ ਹੈ ਵਿਆਹ ਕਰਾ ਲਿਆ। ਤਾਂ ਇਸ ਦਰਖਾਸਤ ਦੇ ਨੇ ਸ਼ਿਕਾਇਤ ਕਰਨ ਐਸਐਸਪੀ ਦਫ਼ਤਰ ਪਹੁੰਚੀ ਗੁਰਮੀਤ ਕੌਰ, ਜਿਹੜੀ ਕਿ ਬਲਵਿੰਦਰ ਸਿੰਘ ਉਸਦੀ ਪਤਨੀ ਹੈ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਦਿੰਦੇ ਆ ਤਾਂ ਕਿਸ ਤਰ੍ਹਾਂ ਗੁਰਮੀਤ ਕੌਰ ਜਿਹੜੀ ਕਿ ਬਲਵਿੰਦਰ ਸਿੰਘ ਦੀ ਜਿਹੜੀ ਹੈ ਪਹਿਲੀ ਪਤਨੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਚਿੱਟੇ ਦੇ ਨਾਲ ਅਮਨਦੀਪ ਕੌਰ ਜਿਹੜੀ ਹੈ ਫੜੀ ਜਾਂਦੀ ਹੈ, ਉਸ ਤੋਂ ਬਾਅਦ ਬਲਵਿੰਦਰ ਸਿੰਘ ਦਾ ਵਿੱਚ ਜ਼ਿਕਰ ਹੁੰਦਾ ਹੈ, ਕਿਉਂਕਿ ਐਂਬੂਲੈਂਸ ਦਾ ਡਰਾਈਵਰ ਸੀਗਾ ਬਲਵਿੰਦਰ ਸਿੰਘ, ਜਿਸ ਦੇ ਕਿਹਾ ਜਾ ਗਿਆ ਸੀਗਾ ਕਿ ਅਮਨਦੀਪ ਕੌਰ ਦੇ ਨਾਲ ਸਬੰਧ ਹੈ ਤੇ ਉਸੇ ਦੀ ਪਤਨੀ ਹੈ ਬਲਵਿੰਦਰ ਸਿੰਘ ਦੀ ਗੁਰਮੀਤ ਕੌਰ ਪਹਿਲੀ ਪਤਨੀ। ਤਾਂ ਹੁਣ ਉਸਨੇ ਇੱਕ ਸ਼ਿਕਾਇਤ ਐਸਐਸਪੀ ਨੂੰ ਦਿੱਤੀ ਹੈ, ਜਿੱਥੇ ਉਸਨੇ ਕਿਹਾ ਕਿ ਉਸਨੂੰ ਤਲਾਕ ਦਿੱਤੇ ਬਿਨਾਂ ਉਸਦੇ ਪਤੀ ਨੇ ਜਿਹੜਾ ਹੈਗਾ ਅਮਨਦੀਪ ਕੌਰ ਦੇ ਨਾਲ ਵਿਆਹ ਕਰਾ ਲਿਆ। ਤਾਂ ਐਸਐਸਪੀ ਦਫ਼ਤਰ ਪਹੁੰਚੀ ਗੁਰਮੀਤ ਕੌਰ ਨੇ ਕਿਹਾ ਕਿ ਉਸਦੇ ਪਤੀ ਬਲਵਿੰਦਰ ਸਿੰਘ, ਜਿਸ ਨਾਲ ਉਸਦਾ ਕੋਰਟ ਵਿੱਚ ਕੇਸ ਚੱਲ ਰਿਹਾ ਹੈ, ਉਸ ਨਾਲ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੇ 1 ਦਸੰਬਰ ਨੂੰ ਬਠਿੰਡਾ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਵਿਆਹ ਕਰਾਇਆ, ਜਦਕਿ ਵਿਆਹ ਕਰਵਾਉਣ ਦੌਰਾਨ ਦਿੱਤੇ ਗਏ ਕਾਗਜ਼ਾਤ ਵਿੱਚ ਵੀ ਹੇਰਫੇਰ ਕੀਤੀ ਗਈ ਹੈ। ਉਹਨਾਂ ਆਖਿਆ ਕਿ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜੋ ਪਿਛਲੇ ਲੰਮੇ ਸਮੇਂ ਤੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀ, ਉਸ ਨੂੰ ਪਿਛਲੇ ਦਿਨੀ ਜ਼ਮਾਨਤ ਮਿਲੀ ਸੀਗੀ, ਜਿਸ ਵੱਲੋਂ 1 ਦਸੰਬਰ ਨੂੰ ਬਠਿੰਡਾ ਦੇ ਧੋਬੀਆਣਾ ਬਸਤੀ ਦੇ ਵਿੱਚ ਸਥਿਤ ਗੁਰਦੁਆਰਾ ਲਾਲ ਸਿੰਘ ਵਿੱਚ ਜਾ ਕੇ ਬਲਵਿੰਦਰ ਦੇ ਨਾਲ ਵਿਆਹ ਕਰਾਇਆ ਗਿਆ। ਇਸ ਵਿਆਹ ਸੰਬੰਧੀ ਜਦੋਂ ਬਲਵਿੰਦਰ ਸਿੰਘ ਦੀ ਪਤਨੀ ਦਾ ਦਾਅਵਾ ਕਰਨ ਵਾਲੀ ਗੁਰਮੀਤ ਕੌਰ ਨੂੰ ਪਤਾ ਲੱਗਿਆ, ਉਸ ਵੱਲੋਂ ਗੁਰਦੁਆਰਾ ਸਾਹਿਬ 'ਚ ਦਿੱਤੇ ਗਏ ਹਲਫੀਆ ਬਿਆਨਾਂ ਦੀਆਂ ਕਾਪੀਆਂ ਪੇਸ਼ ਕਰਦੇ ਹੋਏ ਬਲਵਿੰਦਰ ਸਿੰਘ ਵੱਲੋਂ ਜੋ ਹਲਫੀਆ ਬਿਆਨ ਦਿੱਤਾ ਉਹ ਸਰਾਸਰ ਗਲਤ ਹੈ। ਤਾਂ ਇੱਕ ਦਸਤਾਵੇਜ਼ ਲੈ ਕੇ ਉਹ ਐਸਐਸਪੀ ਦਫ਼ਤਰ ਪਹੁੰਚੀ ਹੈ। ਤਾਂ ਉਸਨੇ ਕਿਹਾ ਕਿ ਮੇਰਾ ਹਜੇ ਕੋਰਟ ਕੇਸ ਚੱਲ ਰਿਹਾ ਹੈ, ਮੈਨੂੰ ਹਜੇ ਤਲਾਕ ਨਹੀਂ ਦਿੱਤਾ, ਤਾਂ ਬਲਵਿੰਦਰ ਸਿੰਘ ਨੇ ਅਮਨਦੀਪ ਕੌਰ ਦੇ ਨਾਲ ਕਿੱਦਾਂ ਵਿਆਹ ਕਰਾ ਲਿਆ? ਤਾਂ ਕੀ ਕੁਝ ਕਹਿਣਾ ਇਸ ਬਾਬਤ ਉਹਨਾਂ ਦਾ ਉਹ ਵੀ ਤੁਹਾਨੂੰ ਸੁਣਾ ਦਿੱਤਾ। ਤਾਂ ਇੱਕ ਗੱਲ ਹੋਰ ਕਹੀਏ, ਉਹਨਾਂ ਨੂੰ ਦੋਵਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਕੀ ਕੁਝ ਕਹਿਣਾ ਤੁਹਾਨੂੰ ਸੁਣਾਉਂਦੇ।
ਮੈਂ ਤੇ ਥਾਣੇ ਗਈ ਆ, ਥਾਣੇ ਵਾਲੇ ਕਹਿੰਦੇ ਜੇ ਕੋਰਟ ਵਿੱਚ ਜਾਓ। ਕੀ ਕੋਰਟ ਕਹਿੰਦਾ ਦੂਜਾ ਵਿਆਹ ਕਰਾ ਲਓ? ਕਿੰਨੇ ਕਿਹਾ ਗਾ ਦੂਜਾ ਵਿਆਹ ਕਰਾਉਣ ਵਾਸਤੇ? ਥਾਣੇ ਵਾਲੇ ਸੁਣਦੇ ਨਹੀਂਗੇ। ਹਰ ਜਗ੍ਹਾ ਤੇ ਕਾਰਨਾਮੇ ਕਰਦੀ, ਜਿੱਥੇ ਵੇਖੋ ਇਹ ਥਾਰ ਵਾਲੀ ਮਸ਼ਹੂਰ ਹੀ ਹੈ। ਇਹਨੂੰ ਕੋਈ ਬੰਦਾ ਨਹੀਂ ਲੱਭਿਆ ਦੁਨੀਆ ਵਿੱਚ, ਮੇਰਾ ਘਰ ਵਾਲਾ ਹੀ ਲੱਭਿਆ ਸੀ ਇਹਨੂੰ। ਦੋ ਕੁੜੀਆਂ ਨੇ ਆਪ ਤੇ ਵਸੀ ਨਹੀਂ ਕਿਸੇ ਪਾਸੇ ਵੀ, ਨਾ ਇਹ ਦੂਜਿਆਂ ਨੂੰ ਵਸਣ ਦਿੰਦੀ। ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ, ਕਿਹੜਾ ਕੋਰਟ ਕਹਿੰਦਾਗਾ ਵੀ ਹਾਂ ਕੁੜੀਆਂ ਜੰਮ ਲਓ, ਜਵਾਕ ਜੰਮ ਲਓ, ਜਨਾਨੀਆਂ ਨੂੰ ਬਾਹਰ ਛੱਡ ਦੋ? ਦੱਸੋ ਮੈਨੂੰ ਕਿਹੜਾ ਕੋਰਟ ਕਹਿੰਦਾ? ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ, ਕੋਰਟ 'ਚ ਜਾਓ। ਕੋਰਟ ਨੂੰ ਕੀ ਕਵਾਂ ਮੈਂ ਵੀ ਥਾਣੇ ਵਿੱਚ ਜਾ ਕੇ ਵੀ ਮੇਰਾ ਕੰਪਲੇਨ ਪਾਓ? ਹੈ ਇਹਨਾਂ ਨੇ ਮੈਨੂੰ ਸਤਾ ਰੱਖਿਆ ਗਾ ਜੀਣਾ। ਮੈਂ ਜਵਾਕਾਂ ਨੂੰ ਲੈ ਕੇ ਕਿਰਾਇਆ ਧੱਕੇ ਖਾਂਦੀ ਫਿਰਦੀ ਹੈਗੀ ਆ। ਇਹਨੂੰ ਸ਼ਰਮ ਨਹੀਂ ਆਉਂਦੀ ਏਡੀ ਗੰਦੀ ਜਨਾਨੀ ਨੂੰ? ਡੁੱਬ ਕੇ ਮਰ ਜਾਣ ਇਹਦੇ ਮਾਂ ਪਿਓ।
ਕਿਤੇ ਡੁੱਬ ਕੇ ਨੱਕ ਡੁਬੋ ਕੇ ਮਰ ਜਾਣ, ਕਿਸੇ ਦਾ ਤਾਂ ਘਰ ਛੱਡ ਦਵੇ, ਕਿਸੇ ਦਾ ਘਰ ਨਹੀਂ ਛੱਡਦੀ ਇਹ।
ਤੁਸੀਂ ਉਹਦੇ ਘਰ ਵਾਲੇ ਨਾਲ ਨੀ ਗੱਲ ਕੀਤੀ ਵੀ ਤੂੰ?
ਘਰ ਵਾਲਾ ਰਹਿੰਦਾ ਹੀ ਨਹੀਂ ਮੇਰੇ ਨਾਲ, ਚਿੱਟੇ ਦੇ ਕੇਸ ਵਿੱਚ ਅੰਦਰ ਸੀਗਾ, ਹੁਣ ਵੀ ਬਾਹਰ ਆ ਕੇ ਚਿੱਟਾ ਹੀ ਵੇਚੀ ਜਾਂਦੇ ਨੇ। ਕਿੱਥੋਂ ਆਏ ਪੈਸੇ? ਜੇ ਥਾਰ ਸਰਕਾਰ ਨੇ ਅੰਦਰ ਕਰਤੀ, ਕੋਠੀ ਸੀਲ ਕਰਤੀ, ਪੈਸੇ ਕਿੱਥੋਂ ਆਏ ਇਹਨਾਂ ਦੇ ਕੋਲੋਂ? ਕਿੱਥੋਂ ਇਹ ਖਰਚੇ ਜਾਂਦੇ? ਕਿ ਕੋਰਟ ਵਿੱਚ ਵਕੀਲ ਨੇ ਪੈਸੇ ਨਾ ਲਏ ਹੋਣਗੇ?
ਕੌਣ ਆ ਮਗਰ, ਕੀ ਲੱਗਦਾ ਤੁਹਾਨੂੰ ਇਹਨਾਂ ਦੇ ਪਹਿਲੀ?
ਮਗਰ ਲੱਗਦਾ ਹੈ ਵੱਡੇ ਵੱਡੇ ਅਧਿਕਾਰੀ ਨੇ। ਮੈਨੂੰ ਪਹਿਲਾਂ ਵੀ ਇੱਥੋਂ ਚੱਕ ਕੇ ਸਰਸੇ ਭੇਜਿਆ ਗਿਆ ਸੀ ਰਾਤ ਨੂੰ ਗੱਡੀ ਕਰਾ ਕੇ, ਵੀ ਇਹ ਕੁੜੀ ਨੂੰ ਇੱਥੋਂ ਚੱਕ ਕੇ ਤੇ ਭੇਜਿਆ ਜਾਵੇ ਉੱਥੇ, ਵੀ ਇਹ ਬਾਹਲਾ ਬੋਲਦੀ ਹੈ, ਨਾਮ ਲੈਂਦੀ ਹੈ। ਮੇਰਾ ਤਾਂ ਘਰ ਖਰਾਬ ਕਰਤਾ, ਹੁਣ ਇਹਨੇ ਵਿਆਹ ਕਰਾ ਲਿਆ। ਕਿਸ ਮਤਲਬ, ਕਿਸ ਅਧਿਕਾਰ ਨਾਲ, ਕਿਹੜੇ ਕਾਨੂੰਨ ਚ ਕਿਹਾ ਦੂਜਾ ਵਿਆਹ ਕਰਾ ਸਕਦੇ ਨੇ? ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨੇ, ਤੇ ਲਾਵਾਂ ਤਾਂ ਨਹੀਂ ਕਹਿੰਦੇ ਨਾ ਗੁਰੂ ਘਰ ਜਾ ਕੇ ਲੈ ਲਓ। ਫਿਰ ਮੈਨੂੰ ਵੀ ਹਜ਼ਾਰਾਂ ਲੋਕ ਕਹਿੰਦੇ ਨੇ ਵਿਆਹ ਕਰਾ ਲਓ, ਮੈਂ ਵੀ ਕਰਾ ਲੈਂਦੀ ਆ, ਮੇਰਾ ਵੀ ਅਧਿਕਾਰ ਹੈ ਨਾ।
ਕੋਈ ਹੈਗਾ ਫੋਟੋਆਂ ਵਿਆਹ ਵੂਹ ਦੀਆਂ ਕੁਛ ਹੈਗਾ ਇਹਨਾਂ ਕੋਲ?
ਹਾਂ, ਮੇਰੇ ਕੋਲ ਹੈਗਾ ਜੀ। ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ। ਆ ਦੇਖੋ, ਆ ਬਲਵਿੰਦਰ ਸਿੰਘ, ਮੇਰਾ ਐਡਰੈਸ ਲਿਖਿਆ ਹੋਇਆ ਆਧਾਰ ਕਾਰਡ ਤੇ, ਠੀਕ ਹੈ। ਆ ਅਮਨਦੀਪ, ਇਹਦਾ ਐਫੀਡੇਟ ਆ, ਇਹਦਾ ਪਿਓ ਜਸਵੰਤ ਸਿੰਘ, ਅਮਨਦੀਪ ਕੌਰ ਜਸਵੰਤ ਸਿੰਘ ਪੁੱਤਰੀ, ਠੀਕ ਹੈ ਜੀ। ਆ ਇਹਨਾਂ ਦੇ ਸਾਈਨ ਕੀਤੇ ਹੋਏ ਨੇ। ਆ ਗਵਾਹ, ਇਹ ਗਵਾਹ ਕਿਹੜੇ ਨੇ? ਜਿਹੜੇ ਸਾਡੇ ਘਰ ਦੇ ਵਿੱਚ ਇਹਨਾਂ ਨੇ ਦੁੱਕੀ ਦੇ ਬੰਦੇ ਸਾਡੇ ਘਰੇ ਬਿਠਾ ਰੱਖੇ ਨੇ ਵੀ ਇਹ ਜਨਾਨੀ ਨੂੰ ਬੱਚੇ ਸਮੇਤ ਵੜਨ ਨਹੀਂ ਦੇਣਾਗਾ, ਉਹਨੂੰ ਕਬਜ਼ਾ ਕਰਾ ਕੇ ਰੱਖਿਆ। ਇਹ ਗਵਾਹ ਨੂੰ ਨਾਲ ਚੱਕ ਕੇ ਲੈ ਕੇ ਆਉਣ। ਆ ਇਹਨਾਂ ਦੇ ਸਾਈਨ ਨੇ। ਕਿਹੜੇ ਗਵਾਹ ਨੇ? ਕਿਹੜੇ ਗੁਰਦੁਆਰੇ ਵਾਲੇ ਪਰਮਿਸ਼ਨ ਦਿੰਦੇ ਨੇ? ਗੁਰਦੁਆਰੇ 'ਚ ਧੰਦਾ ਬਣਾ ਰੱਖਿਆ ਗੁਰਦੁਆਰੇ ਵਾਲਿਆਂ ਨੇ, ਬਿਨਾਂ ਤੁਸੀਂ ਪ੍ਰੂਫ ਤੋਂ, ਬਿਨਾਂ ਤੁਸੀਂ। ਕੌਣ ਨਾਲ ਗਿਆ? ਕੋਈ ਵੀ ਨਹੀਂ ਨਾਲ ਗਿਆ। ਅੱਗੇ ਦੋ ਜਣੇ ਆਏ ਸੀ ਜੀ, ਅਸੀਂ ਤਾਂ ਅੱਗੇ ਕੁਆਰੇ ਹੈਗੇ ਆ, ਅਸੀਂ ਆਪਦੀ ਰਜਾਮੰਦੀ ਨਾਲ ਵਿਆਹ ਕਰਾ ਰਹੇ ਆ। ਮੈਨੂੰ ਦੋ ਪਹਿਲਾਂ, ਮੇਰਾ ਹੱਕ ਬਣਦਾ ਕਿ ਜਿੱਥੇ ਮਰਜ਼ੀ ਜਾ।
ਕਿਹਨੇ ਕਿਹਨੇ ਕਰਾਇਆ ਵਿਆਹ ਤੁਹਾਨੂੰ?
ਅਮਨਦੀਪ ਕੌਰ ਨੇ, ਜਿਹੜੀ ਥਾਰ ਵਾਲੀ ਦੇ ਨਾਮ ਤੇ ਮਸ਼ਹੂਰ ਸੀਗੀ, ਪਹਿਲਾਂ ਚਿੱਟੇ 'ਚ ਫੜੀ ਗਈ ਹੈ ਵਿਜੀਲੈਂਸ ਵੱਲੋਂ, ਤੇ ਹੁਣ ਜਿਹੜਾ ਬਲਵਿੰਦਰ ਸਿੰਘ ਹੈ ਜਿਹੜਾ ਉਹਦੇ ਨਾਲ ਰਹਿੰਦਾ ਸੀ ਮੇਰਾ ਘਰ ਵਾਲਾ, ਉਹਦੇ ਨਾਲ। ਆ ਇਹਨਾਂ ਦੇ ਆਧਾਰ ਕਾਰਡ ਰਹੇ।
ਕਿਹੜੇ ਗੁਰਦੁਆਰਾ ਕਿਹੜੇ ਚ ਹੋਇਆ, ਕਿੱਥੇ ਹੋਇਆ?
ਆ ਦੇਖੋ, ਗੁਰੂ ਘਰ ਹੈ ਜੀ ਲਾਲ ਸਿੰਘ, ਲਾਲ ਸਿੰਘ ਗੁਰਦੁਆਰਾ। ਮੈਂ ਸਵੇਰ ਦੀ ਆ ਕੇ ਸਾਰੇ ਗੁਰੂ ਘਰਾਂ ਵਿੱਚ ਜਾ ਕੇ ਆਈ ਆ, ਜਿੱਥੇ ਤੱਕ ਕਮੇਟੀ ਦੇ ਮੈਂਬਰ ਬੈਠੇ ਨੇ, ਉਹ ਕਹਿੰਦੇ ਸਾਡੇ ਕੋਲ ਰਿਕਾਰਡਿੰਗਾਂ ਚੱਲਦੀਆਂ ਨੇ, ਠੀਕ ਹੈ, ਸਾਡੀ ਪਰਮਿਸ਼ਨ ਹੁੰਦੀ, ਸਾਈਨ ਹੁੰਦੇ ਆ, ਫਿਰ ਅਸੀਂ ਕਰਦੇ ਆ। ਜਿਹੜੇ ਦੋਗਲੇ ਬੈਠੇ ਨੇ ਗੁਰੂ ਘਰਾਂ ਦੇ ਵਿੱਚ, ਟੋਂਗਰ ਜਾਇਆ ਹੋਇਆ 25-2500 5-5000 ਰੁਪਏ ਪਿੱਛੇ ਤੁਸੀਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਹੋਗੇ। ਹਜੇ ਕਹਿੰਦੇ ਜੇ ਗ੍ਰੰਥੀ ਸਿੰਘਾਂ ਨੂੰ ਤਾਂ ਕੁਝ ਮਿਲਦਾ ਨਹੀਂਗਾ, ਅਮੀਰੇ ਤੇ ਜਾਂਦਾ ਤੁਹਾਨੂੰ 2 ਨੰਬਰ ਦਾ ਧੰਦਾ ਕਰਾ ਕਰਾ ਕੇ। ਤੁਸੀਂ ਪਰਮਿਸ਼ਨ ਲਈ? ਕੋਈ ਇਨਕੁਆਰੀ ਕੀਤੀ ਕਿਸੇ ਦੀ ਵੀ ਇਹ ਬੰਦਾ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ? ਚੱਕ ਕੇ ਤੁਸੀਂ ਲਾਵਾਂ ਲੈ ਲਈਆਂ ਕਿ ਗੁਰੂ ਮਹਾਰਾਜ ਐਵੇਂ ਹੀ ਬੈਠਾ ਹੋਇਆ ਹੈਗਾ ਉੱਥੇ ਵੀ ਹਾਂ ਜਣਾ ਖਣਾ ਲਾਵਾਂ ਲੈ ਲਵੇ। ਪਹਿਲਾਂ ਇੱਕ ਨਾਲ ਤਾਂ ਤੁਸੀਂ ਕਰ ਲਓ। ਪ੍ਰਸ਼ਾਸਨ ਵੱਲੇ ਜਾਂਦੀ ਆ, ਉਹ ਕਹਿ ਦਿੰਦਾ ਜੀ ਕੋਰਟ ਵਿੱਚ ਜਾਓ ਜੀ ਤੁਸੀਂ। ਮੈਂ ਕਿਉਂ ਕੋਰਟ ਵਿੱਚ ਜਾਵਾਂ? ਮੇਰੇ ਨਾਲ ਨਿਬੇੜੇ। ਇਹਨਾਂ ਨੇ ਗੰਦ ਪਾ ਰੱਖਿਆ ਨੀਰਾ।
ਕਿੱਥੇ ਆਏ ਹੋ, ਕੀ ਸ਼ਿਕਾਇਤ ਕਰਨਾ ਚਾਹੁੰਦੇ?
ਮੈਂ ਸ਼ਿਕਾਇਤ ਕਰਨ ਗਈ ਸੀ ਕਿਉਂਕਿ ਏਰੀਆ ਲੱਗਦਾ ਸੀ ਸਿਵਲ ਲਾਈਨ, ਗੁਰੂ ਘਰ ਉੱਥੇ ਸੀ। ਮੈਨੂੰ ਉੱਥੇ ਜਾ ਕੇ ਕਹਿੰਦੇ ਜੀ ਕੋਰਟ ਵਿੱਚ ਜਾਓ। ਮੈਂ ਕਿਉਂ ਕੋਰਟ ਵਿੱਚ ਜਾਵਾਂ? ਥਾਣਾ ਹੈ, ਥਾਣਾ ਕਰੇ ਪਰਚਾ ਕੱਟੇ ਥਾਣੇ ਵਾਲੇ। ਇਹਨਾਂ ਨੇ ਗੰਦ ਪਾਇਆ ਹੋਇਆ ਇਹਨਾਂ ਨੇ ਨੀਰਾ।
ਤੁਹਾਡੇ ਕੀ ਸਬੂਤ ਆ ਬਲਵਿੰਦਰ ਰਾਣਾ ਤੁਹਾਡੇ ਮੈਰਿਜ?
ਮੇਰੇ ਕੋਲ ਹੈਗੇ ਜੀ ਐਫੀਡੇਵਿਟ, ਮੈਂ ਦਿਖਾ ਦੇਣੀ ਆ ਤੁਹਾਨੂੰ ਸਾਰੇ।
ਦਿਖਾ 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 ਦਿਓ।
ਮੇਰੇ ਬੱਚਿਆਂ ਦੇ ਸਾਰੇ ਨੇ, ਸਾਰੇ ਪ੍ਰੂਫ ਨੇ ਮੇਰੇ ਕੋਲ।
ਦਿਖਾਓ ਜੀ, ਦਿਖਾਓ ਸਬੂਤ।
ਆਹ ਦੇਖੋ, ਆਹ ਮੇਰਾ ਆਧਾਰ ਕਾਰਡ ਹੈ, ਗੁਰਮੀਤ ਕੌਰ ਵਾਈਫ ਆਫ ਬਲਵਿੰਦਰ ਸਿੰਘ, ਬਾਬਾ ਜੀਵਨ ਸਿੰਘ ਨਗਰ, ਬਸਤੀ ਨੰਬਰ 6। ਆ ਸਾਰਾ ਐਡਰੈਸ। ਆ ਬਲਵਿੰਦਰ ਸਿੰਘ ਦਾ ਵੋਟ ਕਾਰਡ ਹੈ ਉੱਥੋਂ ਦਾ ਹੀ। ਆ ਮੇਰਾ ਵੋਟ ਕਾਰਡ ਹੈ। ਆ ਬਲਵਿੰਦਰ ਸਿੰਘ ਲਿਖਿਆ ਹੋਇਆ ਕਿ ਵੋਟ ਕਾਰਡ ਜਿਹੜੇ ਪਿੰਡ ਦੇ ਸਰਪੰਚ ਬੈਠੇ ਹੋਏ ਨੇ, ਜਿਨ੍ਹਾਂ ਨੂੰ ਹਜ਼ਾਰ ਲੋਕੀ ਚੁਣਦੇ ਨੇ, ਉਹ ਐਵੇਂ ਜਾਣੇ ਖਣੇ ਦਾ ਵੋਟ ਕਾਰਡ ਬਣਾ ਦਿੰਦੇ ਨੇ ਬਿਨਾਂ ਪ੍ਰੂਫਾਂ ਤੋਂ। ਅੱਜ ਕੱਲ੍ਹ ਸਰਕਾਰੀ ਆਨਲਾਈਨ ਹੈ, ਪਾਗਲ ਨਹੀਂ ਹੈਗੇਗੇ। ਆ ਪਿੱਛੇ ਐਡਰੈਸ ਲਿਖਿਆ ਹੋਇਆਗਾ ਸਾਰਾ, ਠੀਕ ਹੈ। ਆ ਇੱਥੇ ਮੇਰੇ ਬੱਚਿਆਂ ਦੇ ਵੀ ਆਧਾਰ ਕਾਰਡ ਨੇ ਮੇਰੇ ਕੋਲ।
ਜਦੋਂ ਪਹਿਲਾਂ ਰੌਲਾ ਪਿਆ ਸੀ, ਉਦੋਂ ਇਤਰਾਜ਼ ਨਹੀਂ ਕੀਤਾ ਵੀ ਇਹ ਘਰ ਵਾਲੇ ਨਾਲ ਰਹਿੰਦਾ ਜਾਂ ਕੀ ਹੈ?
ਲਿਵਿੰਗ ਰਿਲੇਸ਼ਨਸ਼ਿਪ ਕਹਿ ਦਿੰਦੇ ਸੀਗੇ, ਪ੍ਰਸ਼ਾਸਨ ਕੋਲ ਜਾਈਏ, ਲਿਵਿੰਗ ਰਿਲੇਸ਼ਨ।
ਹਾਂ।
ਉਹੀ ਗੱਲ, ਭਗਵੰਤ ਮਾਨ ਨੇ ਆਪਦੇ ਜਵਾਕ ਤਾਂ ਛੱਡ ਰੱਖੇ ਨੇ ਤੇ ਦੂਜਿਆਂ ਦਾ ਘਰ ਵੀ ਬੇੜਾ ਗਰਕ ਕਰ ਰੱਖਿਆ। ਮੋਦੀ ਆਪਦਾ ਤਾਂ ਵਸਾ ਨਹੀਂ ਸਕਿਆਗਾ।
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਰੀਡਰ ਐਸਐਸਪੀ ਸਾਹਿਬ ਦਾ।
ਕੀ ਕਹਿਣਾ ਚਾਹੋਗੇ, ਇੱਕ ਮਹਿਲਾ ਆਈ ਸੀ?
ਬਸ ਇਹਨਾਂ ਨੇ, ਗੁਰਮੀਤ ਕੌਰ ਆਏ ਆ, ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਉਹ ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋ ਜਾਊਗੀ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.